ਦੇਖੋ, ਗੱਲ ਇਹ ਇਹਨਾਂ ਕਰਤੂਤਾਂ ਕਰਕੇ ਅਰਸ਼ ਤੋਂ ਫਰਸ਼ ਤੇ ਆਈ ਨਾ। ਜੇ ਇਦਾਂ ਦੀਆਂ ਗਦਾਰੀਆਂ ਕਰਨਗੇ ਪਾਰਟੀ ਨਾਲ, ਇਸੇ ਕਰਕੇ ਅਰਸ਼ ਤੋਂ ਫਰਸ਼ ਤੇ ਆਈ। ਸੁਖਬੀਰ ਸਿੰਘ ਬਾਦਲ ਛੱਡ ਗਏ, ਅਸੀਂ ਕਰੀਏ ਜੀ? ਸੁਖਬੀਰ ਸਿੰਘ ਬਾਦਲ ਛੱਡ ਗਏ ਨੇ, ਉਹ ਕਹਿੰਦੇ ਅਸੀਂ ਤੱਕੜੀ ਨੂੰ ਨਹੀਂ ਵੋਟ ਪਵਾਉਣੀ, ਅਸੀਂ ਪਾਉਣੀ ਹੈ, ਸਾਨੂੰ ਦਰਦ ਹੈ ਕਿ ਜਿਸ ਤਰ੍ਹਾਂ ਤੁਸੀਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕੱਢਿਆ ਸੀ ਇੱਕ ਵਲਟੋਹੇ ਦੇ ਕਹਿਣ ਦੇ ਉੱਤੇ ਕਿ ਇਹਨੇ ਸਾਡੀਆਂ ਵੋਟਾਂ ਦੂਜੇ ਪਾਸੇ ਪਾਈਆਂ, ਜੇ ਉੱਤੇ ਅਨੁਸ਼ਾਸਨੀ ਕਾਰਵਾਈ ਹੋ ਸਕਦੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਡਾਕਟਰ ਚੀਮਾ, ਕੇਸ਼ਿੰਦਰ ਗਰੇਵਾਲ ਜਿਹੜੇ ਬੋਲਦੇ ਆ, ਕੁਲਵੰਤ ਸਿੰਘ ਮੰਨਣ ਜਾਂ ਸਾਰੀ ਜਥੇਬੰਦੀ ਜਿਹੜੀ ਬੋਲਦੀ ਹੈ, ਉਹਨਾਂ ਤੇ ਕਿਉਂ ਨਹੀਂ ਕਾਰਵਾਈ? ਦੇਖੋ, ਗੱਲ ਇਹ ਇਹਨਾਂ ਕਰਤੂਤਾਂ ਕਰਕੇ ਅਰਸ਼ ਤੋਂ ਫਰਸ਼ ਤੇ ਆਈ ਨਾ। ਜੇ ਇਦਾਂ ਦੀਆਂ ਗਦਾਰੀਆਂ ਕਰਨਗੇ ਪਾਰਟੀ ਨਾਲ, ਇਸੇ ਕਰਕੇ ਅਰਸ਼ ਤੋਂ ਫਰਸ਼ ਤੇ ਆਈ। ਮੈਨੂੰ ਨਹੀਂ ਪਤਾ ਇਲੀਗਲ ਕੱਟਦੇ ਕਿ ਨਹੀਂ ਕੱਟਦੇ। ਮੈਂ ਕਿਹੜੀ ਕੋਈ ਕਲੋਨੀਆਂ 'ਚ ਜਾਂਦੀ ਹਾਂ ਜਾਂ ਕੋਈ ਮੈਂ ਪਤਾ ਕਰਦੀ ਹਾਂ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਨਾ ਮੈਂ ਇਹੋ ਜਿਹੇ ਬਿਜ਼ਨਸ ਦੀ ਕੋਈ ਗੱਲ ਕਰਦੀ ਹਾਂ।
ਜਿਹੜੀ ਤਕਰਾਰ ਹੈ, ਕਿੰਨੀ ਦੇਰ ਹੋਰ ਚੱਲੇਗੀ? ਕਿਉਂਕਿ ਜਿਹੜੀ ਆਪਸੀ ਤਕਰਾਰ ਚੱਲ ਰਹੀ ਹੈ ਜਾਂ
ਕਾਹਦੀ ਜੀ, ਕਾਹਦੀ? ਕੋਈ ਤਕਰਾਰ ਨਹੀਂ ਜੀ ਸਾਡਾ। ਅਸੀਂ ਸ਼੍ਰੋਮਣੀ akali dal ਦੇ ਵਫਾਦਾਰ ਸਿਪਾਹੀ ਹੈ, akali dal ਮਜ਼ਬੂਤ ਕਰਾਂਗੇ। ਅਸੀਂ ਕਿਸੇ ਦੇ ਗੁਲਾਮ ਨਹੀਂ ਹੈ, ਕਿਸੇ ਬੰਦੇ ਦੇ, ਕਿਸੇ ਬੰਦੇ ਦੇ ਨਹੀਂ। ਅਸੀਂ ਸ਼੍ਰੋਮਣੀ akali dal ਦੇ ਪੰਥ ਦੇ, ਪੰਥ ਮਜ਼ਬੂਤ ਕਰਾਂਗੇ।
ਤਾਂ ਫਿਰ ਇਕੱਠੇ ਕਿਉਂ ਨਹੀਂ ਨਜ਼ਰ ਆਏ ਇਲੈਕਸ਼ਨ ਦੇ ਵਿੱਚ?
ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ
ਇਕੱਠੇ ਹੀ ਹੈ
ਇਕੱਠੇ ਕਿਉਂ ਨਹੀਂ
ਸੀਗਾ।
ਜੀ, ਇਕੱਠੇ ਹੀ ਹੈ ਸਾਰੇ।
ਆਏ? ਸੁਖਬੀਰ ਬਾਦਲ ਹੋਣੀ ਕਿਉਂ ਨਹੀਂ ਆਏ?
ਸੁਖਬੀਰ ਸਿੰਘ ਬਾਦਲ ਛੱਡ ਗਏ, ਅਸੀਂ ਕਰੀਏ ਜੀ? ਸੁਖਬੀਰ ਸਿੰਘ ਬਾਦਲ ਛੱਡ ਗਏ ਨੇ, ਉਹ ਕਹਿੰਦੇ ਅਸੀਂ ਤੱਕੜੀ ਨੂੰ ਨਹੀਂ ਵੋਟ ਪਵਾਉਣੀ, ਅਸੀਂ ਪਾਉਣੀ ਹੈ, ਸਾਨੂੰ ਦਰਦ ਹੈ ਕਿਉਂਕਿ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ। ਇੱਕ ਸੌ ਚਾਰ ਸਾਲ ਕਾਂਗਰਸ ਤੋਂ ਬਾਅਦ ਦੂਜੀ ਜੇ ਵੱਡੀ ਪਾਰਟੀ ਤੇ ਇੱਕ ਸੌ ਚਾਰ ਸਾਲ ਪੁਰਾਣੀ, ਇਹਦਾ ਕੋਈ ਇਤਿਹਾਸ ਹੈ, ਕੁਰਬਾਨੀਆਂ ਚੋਂ ਨਿਕਲੀ ਪਾਰਟੀ ਹੈ, ਲਹੂ ਪੁਜਾਈ ਦਾ ਇਤਿਹਾਸ ਹੈ। ਅਸੀਂ ਆਪਣੇ ਬਜ਼ੁਰਗਾਂ ਦੀ ਕਮਾਈ ਨੂੰ ਕਦੀ ਘਾਲਣਾ ਨੂੰ ਅਸੀਂ ਵਿਅਰਥ ਨਹੀਂ ਜਾਣ ਦਿਆਂਗੇ।
ਗਿਆਨੀ ਹਰਪ੍ਰੀਤ ਜੀ, ਗਿਆਨੀ।
ਬੀਬੀ ਜੀ, ਸੁਖਬੀਰ ਬਾਦਲ ਜਦੋਂ ਤੁਹਾਨੂੰ ਜੁਆਇਨ ਵਾਪਸ ਜੁਆਇਨ ਕਰਾਉਣ ਪਹੁੰਚੇ ਸੀ, ਤੁਸੀਂ ਉਦੋਂ ਵੀ ਕਿਹਾ ਸੀਗਾ ਵੀ ਮੈਂ ਵਾਪਸ ਜੁਆਇਨ ਨਹੀਂ ਹੋ ਰਹੀ, ਮੈਂ ਤਾਂ ਅਕਾਲੀ ਹੀ ਸੀ, ਅਕਾਲੀ ਰਵਾਂਗੀ।
ਰਵਾਂਗੀ।
ਉਦੋਂ ਵੀ ਉਹਨਾਂ ਨੇ ਕਿਹਾ ਸੀ, ਇਹ ਨਹੀਂ ਸੀ ਮੈਨੂੰ ਫੋਨ ਕਰਦੇ, ਮੈਂ ਇਹਨਾਂ ਨੂੰ ਫਿਰ ਵੀ ਕਰ ਲੈਂਦਾ ਸੀ। ਕਿਆ ਹੁਣ ਵੀ ਉਹਨਾਂ ਦੇ ਤੁਹਾਨੂੰ ਫੋਨ ਆ ਰਹੇ ਆ?
ਹੁਣ ਕੋਈ ਨਹੀਂ ਆਇਆ। ਮੈਂ ਆਪ ਹੀ ਉਹਨਾਂ ਨੂੰ ਕਹਿ ਦਿੱਤਾ ਸੀਗਾ ਕਿ ਮੈਂ ਉਸ ਮੀਟਿੰਗ 'ਚ ਨਹੀਂ ਆਉਣਾ, ਕਿਉਂਕਿ ਜੇ ਤੁਸੀਂ ਸਾਨੂੰ ਇਸ ਤਰੀਕੇ ਨਾਲ ਧੱਕਾ ਦਿਓਗੇ ਕਿ ਸ਼੍ਰੋਮਣੀ akali dal ਦਾ ਕੈਂਡੀਡੇਟ ਟਿਕਟ ਵੀ ਤੁਸੀਂ ਦਿੱਤੀ, ਨਿਸ਼ਾਨ ਵੀ ਤੁਹਾਡਾ ਹੀ ਹੋਵੇ, ਤੁਸੀਂ ਅੱਜ ਉਹਨਾਂ ਨਾਲ ਗਦਾਰੀ ਕਰ ਰਹੇ ਹੋ, ਪਾਰਟੀ ਦੇ ਨਾਲ ਬੇਵਫਾਈ ਕਰ ਰਹੇ ਹੋ। ਮੈਂ ਤੇ ਅਨੁਸ਼ਾਸਨ ਕਮੇਟੀ ਨੂੰ ਵੀ ਬੇਨਤੀ ਕਰਦੀ, ਅਨੁਸ਼ਾਸਨੀ ਕਮੇਟੀ ਨੂੰ, ਕਿ ਜਿਸ ਤਰ੍ਹਾਂ ਤੁਸੀਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕੱਢਿਆ ਸੀ ਇੱਕ ਵਲਟੋਹੇ ਦੇ ਕਹਿਣ ਦੇ ਉੱਤੇ ਕਿ ਇਹਨੇ ਸਾਡੀਆਂ ਵੋਟਾਂ ਦੂਜੇ ਪਾਸੇ ਪਾਈਆਂ, ਜੇ ਉੱਤੇ ਅਨੁਸ਼ਾਸਨੀ ਕਾਰਵਾਈ ਹੋ ਸਕਦੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਡਾਕਟਰ ਚੀਮਾ, ਕੇਸ਼ਿੰਦਰ ਗਰੇਵਾਲ ਜਿਹੜੇ ਬੋਲਦੇ ਆ, ਕੁਲਵੰਤ ਸਿੰਘ ਮੰਨਣ ਜਾਂ ਸਾਰੀ ਜਥੇਬੰਦੀ ਜਿਹੜੀ ਬੋਲਦੀ ਹੈ, ਉਹਨਾਂ ਤੇ ਕਿਉਂ ਨਹੀਂ ਕਾਰਵਾਈ?